ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬਾ ਜੀ ਸੋਰਠਾ ਮਹਲਾ 5 ਮੇਰਾ ਸਤਗੁਰ ਰਖਵਾਲਾ ਹੋਆ ਤਾਰੇ ਕਿਰਪਾ ਪ੍ਰਵਾਹ ਦੇ ਰਾਖੀਆ ਹਰ ਗੋਬਿੰਦ ਨਵ ਨਿਰੋ ਮੇਰਾ ਸਤ ਗੁਰ ਰਖਵਾਲਾ ਹੋਆ ਤਾਰ ਕਿਰਪਾ ਪ੍ਰਭ ਹਾਕ ਦੇ ਰਾਖੇ ਆਂ ਅਰ ਗੋਬਿੰਦ ਨਵਾ ਨਿਰੋਆ ਰਹਾ ਤਪ ਗਿਆ ਪ੍ਰਭ ਆਪੇ ਮਿਟਾਇਆ ਜਾਨਕੀ लाजਰ ਖਾਈ ਸਾਧ ਸੰਗਤ ਤੇ ਸਭ ਫਲ ਪਾਈ ਸਤ ਗੁਰ ਕੈ ਭਲ ਜਾਈ ਹਲਤ ਪਲਤ ਪ੍ਰਵਧੂ ਵਸਾਰੇ ਹਮਰਾ ਗੁਣ ਆਵ ਗੁਣ ਨਾ ਵਿਚਾਰੇ ਆ ਅਟਲ ਬਾਚਨ ਨਾਨਕ ਗੁਰ ਤੇਰਾ ਸਫਲ ਕਰ ਮस्तक ਧਾਰੇ ਹਨਤ ਪਾਨਤ ਪ੍ਰਵਧੋ ਵਸਾਰੇ ਸਮਰੇ ਗੁਣ ਆਵ ਗੁਣ ਨਾ ਵਿਚਾਰੇ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮਸਤ ਕਾ ਕਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ